ਗੁਆਂਢੀ ਦੁਕਾਨਦਾਰ ਨੂੰ ਗੈਂਗਸਟਰਾਂ ਦੇ ਨਾਂ ਤੇ ਲਿਖ ਦਿੱਤੀ ਧਮਕੀ ਭਰੀ ਚਿੱਠੀ। ਚਿੱਠੀ ਲਿਖਣ ਵਾਲਾ ਫਿਰ ਆ ਗਿਆ ਪੁਲਿਸ ਦੇ ਕਾਬੂ। ਬੀਤੇ ਦਿਨੀ ਕਸਬਾ ਕਾਦੀਆਂ ਦੇ ਇੱਕ ਦੁਕਾਨਦਾਰ ਦੀਆਂ ਨੂੰ ਹੱਥ ਨਾਲ ਲਿਖਿਆ ਇੱਕ ਧਮਕੀ ਭਰਿਆ ਪੱਤਰ ਮਿਲਿਆ ਸੀ, ਜੋ ਇੱਕ ਮੋਟਰਸਾਈਕਲ ਸਵਾਰ ਵੱਲੋਂ ਉਸ ਦੇ ਚੌਕੀਦਾਰ ਨੂੰ ਰਾਤ ਨੂੰ ਫੜਾ ਦਿੱਤਾ ਗਿਆ ਸੀ। ਇਸ ਦੀ ਇੱਕ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਸੀ। ਪੀੜਤ ਦੁਕਾਨਦਾਰ ਭਾਟੀਆ, ਉਸ ਦੀ ਪਤਨੀ, ਭਰਾ ਸੰਜੀਵ ਕੁਮਾਰ ਅਤੇ ਦੁਕਾਨ ਦੇ ਚੌਕੀਦਾਰ ਗੋਬਿੰਦ ਨੇ ਦੱਸਿਆ ਕਿ ਕਿਸੇ ਅਣਪਛਾਤੇ ਵਿਅਕਤੀ, ਜਿਸ ਨੇ ਆਪਣਾ ਮੂੰਹ ਬੰਨਿਆ ਹੋਇਆ ਸੀ, ਨੇ ਇੱਕ ਚਿੱਠੀ ਫੜਾਈ ਸੀ। ਉੱਥੇ ਹੀ ਪਰਿਵਾਰ ਨੇ ਦੱਸਿਆ ਕਿ ਕੁਝ ਸਮਾਂ ਪਹਿਲਾਂ ਸਾਡੀ ਦੁਕਾਨ ਨੂੰ ਕਿਸੇ ਵੱਲੋਂ ਅੱਗ ਲਗਾ ਦਿੱਤੀ ਗਈ ਸੀ। ਹੁਣ ਮੈਂ ਆਪਣੇ ਪੈਰਾਂ ਤੇ ਖੜਾ ਹੋਣ ਲਈ ਦੁਕਾਨ ਨੂੰ ਦੁਬਾਰਾ ਤੋਂ ਬਣਾ ਰਿਹਾ ਸੀ, ਪਰ ਹੁਣ ਕਿਸੇ ਅਣਪਛਾਤੇ ਵੱਲੋਂ ਸਾਨੂੰ ਧਮਕੀ ਭਰੀ ਚਿੱਠੀ ਦਿੱਤੀ ਗਈ, ਜਿਸ ਵਿੱਚ ਲਿਖਿਆ ਸੀ ਕਿ ਜੇ ਤੁਸੀਂ ਆਪਣੀ ਅਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦੇ ਹੋ ਤਾਂ ਕਾਦੀਆਂ ਛੱਡ ਕੇ ਚਲੇ ਜਾਓ, ਇਸ ਗੱਲ ਨੂੰ ਮਜ਼ਾਕ ਨਹੀਂ ਲੈਣਾ। ਚਿੱਠੀ ਦੇ ਅਖੀਰ ਵਿੱਚ ਲਿਖਿਆ ਸੀ ਕਿ ਗੋਲਡੀ ਬਰਾੜ, ਮੈਂਬਰ ਸੁਖਾ। ਇਸ ਚਿੱਠੀ ਬਾਰੇ ਪੁਲਿਸ ਨੂੰ ਜਾਣਕਾਰੀ ਦਿੱਤੀ ਸੀ, ਜਿਸ ਤੋਂ ਬਾਅਦ ਪੁਲਿਸ ਅਤੇ ਸੀਆਈਏ ਸਟਾਫ ਵੱਲੋਂ ਸੀਸੀਟੀਵੀ ਖੰਗਾਲਣ ਤੋਂ ਬਾਅਦ ਸ਼ੱਕ ਦੇ ਆਧਾਰ ਤੇ ਇੱਕ ਜਨਰਲ ਸਟੋਰ ਦੇ ਲੜਕੇ ਨੂੰ ਗ੍ਰਿਫਤਾਰ ਕੀਤਾ ਸੀ, ਜਿਸ ਦਾ ਮੋਟਰਸਾਈਕਲ ਵੀ ਪੁਲਿਸ ਨੇ ਕਬਜ਼ੇ ਵਿੱਚ ਲੈ ਲਿਆ ਹੈ। ਇਸ ਸੰਬੰਧੀ ਥਾਣਾ ਕਾਦੀਆਂ ਦੇ ਐਸਐਚਓ ਨਿਰਮਲ ਸਿੰਘ ਨਾਲ ਗੱਲ ਕੀਤੀ ਤਾਂ ਉਹਨਾਂ ਕਿਹਾ ਕਿ ਉਹਨਾਂ ਨੂੰ ਚਿੱਠੀ ਦਿਖਾਈ ਗਈ ਤਾਂ ਅਸੀਂ ਤੁਰੰਤ ਪਰਚਾ ਕੱਟ ਕੇ ਸੀਆਈਏ ਸਟਾਫ ਨੂੰ ਨਾਲ ਲੈ ਕੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਤਾਂ ਮੋਹਿਤ ਨਾਂ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ, ਜਿਸ ਦੀ ਹੈਂਡਰਾਈਟਿੰਗ ਵੀ ਉਸ ਚਿੱਠੀ ਦੇ ਨਾਲ ਮੈਚ ਕਰਦੀ ਸੀ। ਇਸ ਮੁਜਰਮ ਦਾ ਵੀ ਰਜੀਵ ਭਾਟੀਆ ਦੀ ਦੁਕਾਨ ਸਾਹਮਣੇ ਦੁਕਾਨ ਹੈ। ਇਸ ਦੋਸ਼ੀ ਦੀ ਵੀ ਸੰਜੀਵ ਭਾਟੀਏ ਦੀ ਦੁਕਾਨ ਦੇ ਸਾਹਮਣੇ ਦੁਕਾਨ ਹੈ।
ਮੇਰਾ ਨਾਮ ਸੰਜੀਵ ਕੁਮਾਰ ਭਾਟੀਆ, ਮੇਰੀ ਦੁਕਾਨ ਦਾ ਨਾਮ ਸ਼੍ਰੀ ਗੁਰੂ ਲਾਲ ਜਨਰਲ ਸਟੋਰ। 17/1/2025 ਨੂੰ ਮੇਰੀ ਕਿਸੇ ਦੁਕਾਨ ਨੂੰ ਅੱਗ ਲਗਾ ਦਿੱਤੀ ਸੀ, ਜਿਹੜੀ ਆਹ ਦੁਕਾਨ ਸੀ ਮੇਰੀ। ਹੁਣ ਮੈਂ ਥੋੜਾ ਜਿਹਾ ਪੈਰਾਂ ਤੇ ਖੜਾ ਹੋਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੁਕਾਨ ਬਣਾਉਣੀ ਸ਼ੁਰੂ ਕੀਤੀ। ਮੈਨੂੰ ਆ 15/4 ਨੂੰ ਇੱਕ ਲੈਟਰ ਆਈ ਹੈ, ਜਿਹਦੇ ਵਿੱਚ ਲਿਖਿਆ ਹੈ, ਜੇ ਆਪਣੀ ਤੇ ਆਪਣੇ ਪਰਿਵਾਰ ਦੀ ਜਾਨ ਬਚਾਉਣਾ ਚਾਹੁੰਦਾ ਤਾਂ ਕਾਦੀਆਂ ਛੱਡ ਕੇ ਚਲਾ ਜਾ।
ਗੱਲ ਮਜ਼ਾਕ ਚ ਨਾ ਲਈ ਗੋਲਡੀ ਬਰਾੜ ਮੈਂਬਰ ਸੁੱਖਾ। ਤੇ ਪੁਲਿਸ ਨੂੰ ਮੈਂ ਲੈਟਰ ਦਿਖਾਈ ਤੇ ਪੁਲਿਸ ਨੇ ਇੱਕ ਸ਼ੱਕ ਦੇ ਆਧਾਰ ਤੇ ਜਨਤਾ ਜਨਰਲ ਸਟੋਰ ਦਾ ਮੁੰਡਾ ਫੜਿਆ। ਸੀਆਈਏ ਸਟਾਫ ਦੇ ਨੇ ਕੈਮਰੇ ਦੀ ਇਨਵੈਸਟੀਗੇਸ਼ਨ ਕਰਕੇ ਉਹ ਮੋਟਰਸਾਈਕਲ ਤੇ ਉਹਨੂੰ ਮੁੰਡੇ ਨੂੰ ਫੜਿਆ।
ਮੇਰਾ ਰਜੀਵ ਕੁਮਾਰ, ਗੁਰੂ ਲਾਲ ਜਨਰਲ ਸਟੋਰ ਦਾ ਮੈਂ ਵੱਡਾ ਭਰਾ ਬੋਲ ਰਿਹਾ। ਪ੍ਰਸ਼ਾਸਨ ਤੋਂ ਸਾਨੂੰ ਅਜੇ ਕੋਈ ਆਸ਼ਵਾਸਨ ਦਾ ਕੋਈ ਕੁਛ ਨਹੀਂ ਮਿਲਿਆ। ਅਸੀਂ ਉਮੀਦ ਕਰਨੇ ਹਾਂ ਕਿ ਸੀਆਈਏ ਸਟਾਫ ਨੇ ਜਿਹੜੇ ਬਿਹਾਫ ਤੇ ਬੰਦਾ ਫੜਿਆ, ਉਹ ਸਪਸ਼ਟ ਕੀਤਾ ਜਾਵੇ ਕਿ ਅੱਗੋਂ ਕਾਰਵਾਈ ਕਿੱਥੇ ਤੱਕ ਕੀਤੀ ਗਈ ਹੈ ਤੇ ਜਿਹੜਾ ਬੰਦਾ ਸਪਸ਼ਟ ਹੋਇਆ ਹੈ, ਉਹਨੂੰ ਬਣਦੀ ਕਾਰਵਾਈ ਚੰਗੀਆਂ ਧਾਰਾਵਾਂ ਲਾ ਕੇ ਸਜ਼ਾ ਦਿੱਤੀ ਜਾਏ ਤਾਂ ਕਿਹੜੇ ਗੈਂਗ ਨਾਲ ਸੰਬੰਧਿਤ ਹੈ। ਸਾਡੀ ਪਿਛਲੇ ਦਿਨੀ ਜਦੋਂ ਦੁਕਾਨ ਨੂੰ ਅੱਗ ਲੱਗੀ ਸੀ, ਕਿਸੇ ਇਹ ਉਹਦੇ ਵਿੱਚ ਤੇ ਨਹੀਂ ਇਨਵੋਲਵਮੈਂਟ ਹੈਗੀ? ਅਗਰ ਹੈਗੀ, ਇਹਦੀ ਪੂਰੀ ਤਫਤੀਸ਼ ਹੋਣੀ ਚਾਹੀਦੀ ਹੈ। ਪੁਲਿਸ ਤੋਂ ਅਸੀਂ ਮੰਗ ਕਰਨੇ ਸਾਨੂੰ ਇਨਸਾਫ ਦਿਵਾਇਆ ਜਾਏ ਤੇ ਜਿਹਨੇ ਸਾਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ, ਕੱਲ੍ਹ ਨੂੰ ਸਾਡੀ ਜਾਨ ਨੂੰ ਕਿਸੇ ਦਾ ਖਤਰਾ ਹੋਇਆ ਤੇ ਫਿਰ ਇਹਨਾਂ ਨਾਲ ਰਿਲੇਸ਼ਨ ਇਹਦਾ ਨਿਕਲੇ, ਉਹਦੇ ਨਾਲ ਇਹਦੀ ਬਣਦੀ ਕਾਰਵਾਈ ਕੀਤੀ ਜਾਏ। ਕਿਤੇ ਇੰਟਰਨੈਸ਼ਨਲ ਗੈਂਗ ਦੇ ਨਾਲ ਬੰਦਾ ਸੰਬੰਧਿਤ ਨਹੀਂ। ਇਹ ਕੋਈ ਗੱਲ ਨਹੀਂ, ਇਹਨਾਂ ਨੇ ਕਿਹਾ ਕਿ ਅਸੀਂ ਛਾਣਬੀਣ ਕਰ ਰਹੇ ਹਾਂ।
ਤਾਂ ਬਹੁਤ ਸਾਡੇ ਤਾਂ ਘਰ ਡਰਾਵਨਾ ਹੀ ਹੋਇਆ ਹੋਇਆ ਹੁਣ ਇਸ ਟਾਈਮ। ਅਸੀਂ ਬੱਚਿਆਂ ਨੂੰ ਵੀ ਸੇਫ ਨਹੀਂ ਸਮਝਦੇ ਪਏ ਇਸ ਟਾਈਮ। ਬੱਚਿਆਂ ਨੇ ਸਕੂਲ ਵੀ ਜਾਣਾ, ਬੱਚਿਆਂ ਨੇ ਟਿਊਸ਼ਨ ਵੀ ਜਾਣਾ। ਹੁਣ ਅਸੀਂ ਇੱਥੋਂ ਬੱਚਿਆਂ ਦੀ ਸੇਫਟੀ ਰੱਖਾਂਗੇ, ਅਸੀਂ ਆਪਣੀ ਰੱਖਾਂਗੇ? ਮੈਂ ਵੀ ਦੁਕਾਨ ਤੇ ਆ ਰਹੀ ਹਾਂ, ਮੈਂ ਵੀ ਇਕੱਲੀ ਆਉਣਾ ਜਾਣਾ, ਮੈਂ ਕਿੱਦਾਂ ਕਰਾਂਗੀ ਜੇ ਸਾਨੂੰ ਇੱਦਾਂ ਦੀਆਂ ਚਿੱਠੀਆਂ ਮਿਲਣਗੀਆਂ? ਪੁਲਿਸ ਦੀ ਕਾਰਵਾਈ ਹੈ ਤਾਂ ਪੁਲਿਸ ਨੂੰ ਜਾ ਕੇ ਪੁੱਛੋ ਨਾ ਤੁਸੀਂ, ਪੁਲਿਸ ਕਿਹੜੀ ਕਾਰਵਾਈ ਕਰਦੀ ਪਈ ਹੈ। ਪੁਲਿਸ ਦੇ ਥਰੂ ਦਾ, ਹਾਂਜੀ, ਸ਼ੱਕ ਦੇ ਆਧਾਰ ਤੇ ਉਹਨਾਂ ਨੇ ਮੋਟਰਸਾਈਕਲ ਫੜਿਆ ਹੈ।
ਸ਼ੱਕ ਦੇ ਆਧਾਰ ਤੇ ਮੋਟਰਸਾਈਕਲ ਵੀ ਗਿਆ।
ਹੈਂਡ ਰਾਈਟਿੰਗ ਜਿੱਥੋਂ ਸਾਨੂੰ ਵੀ ਸਮਝ ਆਈ ਹੈ, ਹੈਂਡ ਰਾਈਟਿੰਗ ਮੈਚ ਹੋਈ ਹੈ, ਕੱਪੜੇ ਮੈਚ ਹੋਏ ਹੈ, ਬਾਈਕ ਮੈਚ ਹੋਈ ਹੈ। ਜੋ ਸੀਏ ਸਟਾਫ ਵੱਲੋਂ ਵੀ ਸਾਨੂੰ ਪਤਾ ਲੱਗਾ ਵੀ ਉਹਨਾਂ ਨੇ ਵੀ ਸਭ ਕੁਝ ਉਹਨੇ ਆਪ ਵੀ ਬੋਲਿਆ ਹੈ, ਪਰ ਹੁਣ ਇਹ ਤਾਂ ਪੁਲਿਸ ਕੋਲੋਂ ਜਾ ਕੇ ਤੁਸੀਂ ਪੁੱਛੋ। ਸਾਡੀ ਤਾਂ ਮੰਗ ਇਹੀ ਹੈ ਵੀ ਸਾਡੇ ਸਾਹਮਣੇ ਆਏ ਹੋ, ਸਾਡੇ ਉਹਦੇ ਉਹਨੂੰ ਸਾਨੂੰ ਇਨਸਾਫ ਮਿਲੇ ਤੇ ਜਿਹਨੇ ਇਹ ਗਲਤ ਕੰਮ ਕੀਤਾ ਉਹਨੂੰ ਪਤਾ ਲੱਗੇ ਕਿ ਅਸੀਂ ਤਾਂ ਅੱਗੇ ਵੀ ਬੜੇ ਕਰਜ਼ੇ ਥੱਲੇ ਆ ਗਏ ਹੋਏ ਹਾਂ, ਕਿਉਂਕਿ ਸਾਨੂੰ ਅੱਗੇ ਵੀ ਕੁਝ ਵੀ ਨਹੀਂ ਮਿਲਿਆ, ਕਿਉਂਕਿ ਸਾਡੇ ਅੱਗ ਲੱਗੀ ਹੈ, 2 ਮਹੀਨੇ ਸਾਡੇ ਅੱਗ ਨੂੰ ਹੋ ਗਏ ਹੈ,
ਅੱਗ ਲਾਈ ਗਈ।
ਉਦੋਂ ਵੀ ਸਾਡੇ ਨਾਲ ਕੁਝ ਨਹੀਂ ਹੋਇਆ। ਉਹ ਵੀ ਅੱਗ ਲਾਈ ਗਈ ਹੈ, ਉਹ ਵੀ ਸਾਡਾ ਬੰਦਾ ਹਲੇ ਇੱਦਾਂ ਹੀ, ਉਹ ਵੀ ਜ਼ਮਾਨਤ ਲੈ ਕੇ ਬਾਹਰ ਹੈ। ਇਹ ਵੀ ਬੰਦੇ ਦੇ ਹੁਣ ਸਾਡੇ ਕੋਈ ਵੀ ਨਹੀਂ ਇਨਸਾਫ ਦਿੰਦਾ ਪਿਆ ਤੇ ਅਸੀਂ ਕੀ ਕਰਾਂਗੇ, ਦੱਸੋ?
ਸ਼ਹਿਰ ਤੋਂ ਸਾਡਾ ਇਹ ਨਾ ਰਹਿਣ ਵਾਲੀ ਗੱਲ ਹੈ, ਅਸੀਂ ਸੇਫ ਕਿੱਥੇ ਰਵਾਂਗੇ?
ਵੀ ਸਾਨੂੰ ਇਹ ਕੀ ਕਹਿੰਦੇ ਵੀ ਸ਼ਹਿਰੋਂ ਬਾਹਰ ਚਲੇ ਜਾਓ, ਵੀ ਇੱਧਰ ਅੱਜ ਅਸੀਂ ਇੱਕ ਲੈਂਟਰ ਪਾਇਆ, ਕੱਲ੍ਹ ਅਸੀਂ ਹੋਰ ਕੰਮ ਕਰਾਂਗੇ ਤੇ ਸਾਨੂੰ ਇੱਦਾਂ ਦੀਆਂ ਧਮਕੀਆਂ ਮਿਲਣਗੀਆਂ।
ਦੱਸੋ ਅਸੀਂ ਕਿੱਥੇ ਰਹੀਏ?
ਅਸੀਂ ਇਹ ਕੰਮ
ਅਸੀਂ ਸ਼ਹਿਰ ਕਾਦੀਆਂ ਵਿੱਚ ਮਤਲਬ ਅਸੀਂ ਸੇਫ ਨਹੀਂ ਰਹਿ ਗਏ।
ਦਿਹਾੜੀਆਂ ਇੱਦਾਂ ਕਿੱਦਾਂ ਖਰਾਬ ਕਰਾਂਗੇ?
ਅਸੀਂ ਦੱਸੋ ਕਿੱਥੇ ਰਹੀਏ? ਸਾਡੇ ਛੋਟੇ ਛੋਟੇ ਬੱਚੇ ਆ, ਸ਼ਹਿਰ ਵਾਲਿਆਂ ਨੂੰ ਸਾਥ ਦੇ ਉਹ ਸਾਡਾ ਕਿ ਇਹ ਜਿਹੜਾ ਬੰਦਾ ਨੇ ਗਲਤੀ ਕੀਤੀ ਜਨਤਾ ਜਨਰਲ ਸਟੋਰ ਵਾਲੇ ਦੇ ਮੁੰਡੇ ਨੇ, ਪੁਲਿਸ ਨੇ, ਸੀਆਈਏ ਸਟਾਫ ਨੇ ਕਬੂਲ ਕਰਾਇਆ ਉਹਨੂੰ, ਤੇ ਅਸੀਂ ਦੱਸੋ ਕਿੱਥੇ ਜਾਈਏ? ਸਾਡੇ ਇੱਕ ਸ਼ਹਿਰ ਪ੍ਰਸ਼ਾਸਨ ਅੱਗੇ ਬੇਨਤੀ ਹੈ ਕਿ ਉਹਨੂੰ ਸਜ਼ਾ ਤੋਂ ਸਜ਼ਾ ਦਿੱਤੀ ਜਾਏ, ਉਹਦੀ ਵੱਡੀਆਂ ਧਾਰਾਵਾਂ ਕਰਕੇ ਉਹਨੂੰ ਜ਼ਮਾਨਤ ਨਾ ਦਿੱਤੀ ਜਾਏ ਤੇ ਉਹਨੂੰ ਸਜ਼ਾ ਮਿਲੇ।
बात वही है कि हम सो रहे थे, वो बंदा आया तो उसने छाती पे हाथ मारा, छाती पे हाथ मारा तो हम तो पहला घबरा गए, इतनी रात तक कौन आया है।
फिर जो पर्ची दे के हमको और बोलते पर्ची अपने मालक को फड़ा देना। हमने फड़ा देंगे जी। तो वो पर्ची दे के बाहर निकल गया। वो बंदा मुंह बांधे तो सारो बिना पहचान का बंदा मोटरसाइकिल से आया है।
मोना था तो सरदार था?
ये ना हमने देखा कि मोना था का सरदार था, तो वो मुंह बांधे तो पूरा था, हमें क्या पता कि पगड़ी बांधने का मोना है ये तो बस।
किस पे आया था? किस पर?
मोटरसाइकिल से गया आया है, मोटरसाइकिल से आके पर्ची दे के चला गया। बोलता अपने मालक को दे देना। हमने दे देंगे जी। तो हम परे से ना उठे यहाँ, भाई हमें दे के हमें चला गया। हमें सुबह माला के आया बाबा, हमने पैसे इनको दे दिया।
ਇਹ ਨਾ ਇੱਕ ਦੁਕਾਨ ਰਜੀਵ ਭਾਟੀਏ ਦੀ ਦੁਕਾਨ ਹੈ ਤੇ ਉਹ ਪਹਿਲਾਂ ਉਹਨੂੰ ਕਿਸੇ ਨੇ ਅੱਗ ਲਾ ਕੇ ਸਾੜਤਾ ਸੀ। ਉਹਦਾ ਵੀ ਅਸੀਂ ਪਰਚਾ ਦਰਜ ਕਰਕੇ ਤੇ ਉਹਦਾ ਵੀ ਬੰਦਾ ਫੜ ਲਿਆ ਸੀ। ਤੇ ਹੁਣ ਉਹ ਦੁਕਾਨ ਜਿਹੜੀ ਆ ਉਹ ਦੁਬਾਰਾ ਬਣਾ ਰਹੇ ਸੀ ਤੇ ਉੱਥੇ ਉਹਨਾਂ ਦਾ ਭਈਆ ਗੋਬਿੰਦ ਸੁੱਤਾ ਪਿਆ ਸੀ ਤੇ ਕੋਈ ਮੋਟਰਸਾਈਕਲ ਦੇ ਉੱਤੇ ਅਨਨੋਨ ਬੰਦਾ ਆਇਆ ਤੇ ਆ ਕੇ ਤੇ ਉਹਨਾਂ ਦੇ ਭਈਏ ਨੂੰ ਉਠਾ ਕੇ ਤੇ ਜਿੱਦਾਂ ਮਤਲਬ ਉਹਨੂੰ ਰੋਕ ਕੇ ਤੇ ਥਪੜਾ ਕੇ ਤੇ ਉਹਨੂੰ ਕੋਈ ਚਿੱਠੀ ਫੜਾ ਗਿਆ ਵੀ ਆਹ ਲੈ ਆਪਣੇ ਮਾਲਕਾਂ ਨੂੰ ਦੇ ਦੇ। ਉਹਨਾਂ ਜਦੋਂ ਸਾਨੂੰ ਚਿੱਠੀ ਦਿੱਤੀ ਤੇ ਉਹਦੇ ਤੇ ਇਹਨਾਂ ਨੂੰ ਕੋਈ ਧਮਕੀ ਭਰਿਆ ਲੈਟਰ ਸੀਗਾ, ਕਿਸੇ ਨੇ ਜਿੱਦਾਂ ਕੋਈ ਰੰਜਿਸ਼ ਕੱਢਣੀ ਹੋਵੇ। ਤੇ ਅਸੀਂ ਉਹਦੇ ਬਿਹਾਫ ਤੇ ਇਹਨਾਂ ਦੇ ਬਿਆਨ ਲਿਖ ਕੇ ਤੇ ਉਹ ਜਿਹੜਾ ਵਾ ਪਰਚਾ ਦਰਜ ਕੀਤਾ। ਪਰਚਾ ਦਰਜ ਕਰਨ ਤੋਂ ਬਾਅਦ ਨਾਲ ਹੀ ਅਸਾਂ ਜਿਹੜਾ ਫੌਰੀ ਮੈਂ ਸੀਆਈਏ ਸਟਾਫ ਦੀ ਟੀਮ ਲੈ ਕੇ ਤੇ ਕਾਫੀ ਸੀਸੀਟੀਵੀ ਕੈਮਰੇ ਜਿਹੜੇ ਆਂਢ ਗੁਆਂਢ ਦੇ ਚੈੱਕ ਕੀਤੇ। ਜਦੋਂ ਕੈਮਰੇ ਚੈੱਕ ਕੀਤੇ ਤੇ ਕਾਫੀ ਕਲੂ ਲੱਗੇ ਮੇਰੇ ਹੱਥੀਂ। ਕਲੂਆਂ ਦੇ ਆਧਾਰ ਤੇ ਜਿਹੜਾ ਵਾ ਉਹ ਅਸੀਂ ਇੱਕ ਰੋਹਿਤ ਨਾਂ ਦਾ ਜਿਹੜਾ ਵਾ ਲੜਕੇ ਨੂੰ ਫੜਿਆ ਤੇ ਉਹਦੀ ਆਪਾਂ ਹੈਂਡ ਰਾਈਟਿੰਗ ਵੀ ਜਿਹੜੀ ਚਿੱਠੀ ਦੀ ਹੈ, ਉਹਨੂੰ ਮਾਨਯੋਗ ਅਦਾਲਤ ਤੋਂ ਪਰਮਿਸ਼ਨ ਲੈ ਕੇ ਤੇ ਉਹਦੀ ਵੀ ਆਪਾਂ ਆਇਡੈਂਟੀਫਿਕੇਸ਼ਨ ਕਰਵਾਵਾਂਗੇ। ਤੇ ਬਾਕੀ ਇਹ ਹੈ ਕਿ ਇਹ ਮੁਲਜ਼ਮ ਸੀਗਾ, ਇਹਨੂੰ ਅਸੀਂ ਫੜ ਕੇ ਤੇ ਜਿਹੜਾ ਵਾ ਉਹ ਮਾਨਯੋਗ ਅਦਾਲਤ ਦੇ।
ਕੀ ਕੰਮ ਕੀ ਕਰਦਾ ਸੀ ਇਹ ਮੁੰਡਾ ਜੀ?
ਇਹਨਾਂ ਨੇ ਕੋਈ ਸਾਹਮਣੇ ਹੀ ਇਹਨਾਂ ਦੀ ਵੀ ਦੁਕਾਨ ਹੈ, ਰਜੀਵ ਭਾਟੀਆ ਦੀ ਦੁਕਾਨ ਦੇ ਸਾਹਮਣੇ ਜਨਰਲ ਕਰਿਆਨਾ ਸਟੋਰ, ਇਹਨਾਂ ਦਾ ਵੀ ਆਪਣਾ ਸਟੋਰ ਹੈ ਤੇ ਇਹ ਤਿੰਨੇ ਦੋ ਤਿੰਨੇ ਸਾਰੇ ਆਪਣਾ ਪਰਿਵਾਰ ਉੱਥੇ ਹੀ ਕੰਮ ਕਰਦੇ ਆ ਦੁਕਾਨ ਤੇ।